ਬਾਈ ਜੀ, ਕੀ ਨਾਮ ਆ?
ਦਿਨੇਸ਼ ਕੁਮਾਰ ਜੀ।
ਕਿਵੇਂ ਦੇਖਦੇ ਹੋ, ਲਾਡੋਵਾਲ ਟੋਲ ਪਲਾਜ਼ਾ 1 ਅਪ੍ਰੈਲ ਤੋਂ ਫੇਰ ਰੇਟ ਵਧਣ ਜਾ ਰਹੇ, 5% ਰੇਟਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ।
ਇਹ ਤਾਂ ਹੁਣੇ ਵਧਿਆ, ਫੇਰ ਵਧਿਆ, ਇਹਦਾ ਧੱਕਾ ਹੋ ਰਿਹਾ ਸਾਡੇ ਨਾਲ। ਇਹਦੇ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕੰਟੀਨਿਊ ਚੱਲਦਾ ਰਹਿੰਦਾ, ਬੰਦ ਤਾਂ ਹੁੰਦਾ ਨਹੀਂ। ਇਹਨਾਂ ਦੇ ਕੋਈ ਟਾਈਮ ਟੇਬਲ ਹੁੰਦਾ ਟੋਲ ਪਲਾਜ਼ਾ ਦਾ, ਇਹ ਬੰਦ ਹੋਇਆ ਨਹੀਂ ਅਜੇ ਤੱਕ।
ਹੁਣ ਜਿਹੜੇ ਰੇਟਾਂ ਦੇ ਵਿੱਚ ਵਾਧਾ ਹੋ ਰਿਹਾ, ਜਿਹੜੇ ਮੰਥਲੀ ਪਾਸ ਆ ਉਹਦੇ ਵਿੱਚ ਵੀ ਵਾਧਾ ਕੀਤਾ ਜਾ ਰਿਹਾ।
ਇਹ ਗਲਤ ਗੱਲ ਆ ਜੀ, ਇਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਵੀ ਗਲਤ ਗੱਲ ਆ।
ਭਾਈ, ਕੀ ਨਾਮ ਹੈ ਜੀ?
ਸੰਦੀਪ ਕਪੂਰ।
ਕਿਵੇਂ ਦੇਖਦੇ ਹੋ ਭਾਜੀ, ਰੇਟਾਂ ਦੇ ਵਿੱਚ 1 ਅਪ੍ਰੈਲ ਤੋਂ ਫਿਰ ਵਾਧਾ ਹੋਣ ਜਾ ਰਿਹਾ, 5% ਰੇਟ ਵਧਣ ਜਾ ਰਹੇ ਨੇ?
ਭਾਜੀ, ਰੇਟਾਂ ਕਰਕੇ ਤਾਂ ਇੱਥੇ ਸਮਝ ਲਓ ਤੁਸੀਂ ਬਹੁਤ ਹੀ ਅੱਤ ਚੱਕੀ ਹੋਈ ਇਹਨਾਂ ਲੋਕਾਂ ਨੇ, ਔਰ ਮੇਰੇ ਹਿਸਾਬ ਨਾਲ ਤਾਂ ਇਹ ਬਿਲਕੁਲ ਬੰਦ ਹੀ ਹੋਣਾ ਚਾਹੀਦਾ ਜੀ। ਆਵਾਜਾਈ ਦਾ ਤਾਂ ਬਹੁਤ ਇੱਥੇ ਲਾਂਘਾ ਆ, ਸਭ ਤੋਂ ਵੱਡਾ ਟੋਲ ਟੈਕਸ ਹੀ ਇਹ ਆ, ਠੀਕ ਹੈ ਨਾ ਜੀ? ਔਰ ਇਹਨਾਂ ਨੂੰ ਬਹੁਤ ਆਮਦਨ ਆ ਇੱਥੋਂ, ਔਰ ਜੋ ਕਿ ਇਹਨਾਂ ਦੀ ਬੰਦ ਹੋਣੀ ਚਾਹੀਦੀ ਆ। ਮੇਰੇ ਵੱਲੋਂ ਸਰਕਾਰ ਨੂੰ ਇੱਕ ਬੇਨਤੀ ਆ ਕਿ ਇਹਦੇ ਤੇ ਨੱਥ ਪਾਈ ਜਾਵੇ।
ਚਲ ਹੁਣ 5% ਜਿਹੜਾ ਰੇਟਾਂ 'ਚ ਵਾਧਾ, ਚਾਹੇ ਡੇਲੀ ਪਾਸ ਗੱਲ ਕੀਤੀ ਜਾਵੇ, ਮੰਥਲੀ ਪਾਸਾਂ ਦੀ, ਉਹਦੇ 'ਚ ਵੀ 10 10 10 ਰੁਪਏ ਵਧੇ ਆ, ਜਿਵੇਂ 340 ਸੀ 300।
ਭਾਈ, ਉਹ ਤਾਂ ਆਮ ਬੰਦੇ ਤੇ ਪ੍ਰੈਸ਼ਰ ਪੈਣਾ ਹੀ ਪੈਣਾ ਜੀ। ਹੁਣ ਜੇ ਭਗਵੰਤ ਮਾਨ ਜੀ, ਠੀਕ ਹੈ ਜੀ, ਕੇਜਰੀਵਾਲ ਜੀ ਤੇ ਇੰਨਾ ਖਰਚਾ ਕਰ ਰਹੇ ਨੇ, ਉਹਨਾਂ ਨੂੰ ਇੱਥੇ ਜ਼ੈਡ ਸਿਕਿਉਰਿਟੀ ਦੇ ਰਹੇ, ਜੋ ਵੀ ਆ, ਖਰਚਾ ਤਾਂ ਉਹਨਾਂ ਨੂੰ ਪੈਣਾ ਹੀ ਪੈਣਾ ਨਾ ਜੀ।
ਸਰ, ਕੀ ਨਾਮ?
Vipin Kumar Rai, plaza manager, Ladowal toll plaza, Ranchhor infra developers private limited के तरफ से national highway authority of India के गाइडलाइन के हिसाब से 1 अप्रैल से हमारे रेट इंक्रीज हुए हैं 5% सभी पे, सभी गाड़ियों पे, चाहे कार हो, एलसीवी हो, ट्रक हो, हैवी एससीएम हो, ओवरसाइज हो और पास पे, सब पे रेट बढ़े हुए हैं। 1 अप्रैल से लागू हो जाएंगे।
ਸਰ, ਇਹ ਪਾਸ ਤੇ ਕਿੰਨੇ ਕੁ ਪਰਸੈਂਟ ਹੋਏ ਤੇ ਇਹਦੇ ਤੇ ਕਿੰਨੇ ਕੁ ਪਰਸੈਂਟ?
5% सब पे रेट जो है इंक्रीज हुआ है।